ਸਰ ਫਿਕਰ ਜੀ ਮੈਂ ਤੁਹਾਡਾ ਆਪਣਾ ਹਜੂ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਗਾਖ ਕਲਕਸ਼ਰੀ ਨਾਗਪੁਰ ਸਾਹਿਬ ਅੱਜ ਮਿਤੀ 4 ਅਕਤੂਬਰ ਸ੍ਰੀ ਅਰਤੀ ਸਾਹਿਤ ਅਸਪਤਲ ਜੀ ਇਕ ਇੰਪੋਰਟੈਂਟ ਅਪਡੇਟ ਹੈ ਕਿ ਕਿਉਂਕਿ ਲਈ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ 2-3 ਦਿਨ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਚ ਵੀ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਭਾਖੜਾ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹੇ ਆਪਣੇ ਕੋਲ ਜਗ੍ਹਾ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੁਪਹਿਰੇ 12 ਵਜੇ ਜਿਹੜਾ ਹੈ ਉਦੇ ਵਿੱਚੋਂ ਜਿਹੜੇ ਉਸ ਦੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਤੇ ਸਪਿਲ ਵੇਸ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪੈਕਟਡ ਹੈ ਜ ਉਹ ਉਸ ਵਕਤ ਚੱਲ ਰਿਹਾ ਅਸਲੀਆਂ ਨਹਿਰਾਂ ਦੇ ਵਿੱਚ ਇਸ ਵਕ 20000 ਕਿਊਸਿਕ ਜਾ ਰਿਹਾ ਹੈ 23 11 ਦੂਜੀ ਚ ਨਾ 20 ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨਸਟ੍ਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਚੱਲ ਰਿਹਾ ਤਾਂ ਲਗਭਗ 60000 ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅਸੀਂ ਅਗਲੇ 2 ਦਿਨ ਛੱਡਣ ਦੀ ਪੀਬੀਐਮਪੀ ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ ਹੋਣਗੇ 12ਵੇਂ ਤੋਂ ਹੌਲੀ ਹੌਲੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜ ਲੈਵਲ ਵੱਧ ਸਕਦਾ ਕੋਸ਼ਿਸ਼ ਇਹ ਹੈ ਕਿ ਅਗਲੇ 2 ਦਿਨ ਜਦੋਂ ਤੱਕ ਇੱਥੇ ਬਰਸਾਤ ਨਹੀਂ ਪੈਦੀ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਹੋ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਹ ਹੈ ਸਰਸ ਕਿ ਉਹਦਾ ਪਾਣੀ ਆਊਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਕਿਤਾ ਤੇ ਜਾਣਕਾਰੀ ਆਪ ਜੀ ਨੂੰ ਬੇਨਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ ਅੱਜ 12 ਵਜੇ ਮਿੱਟੀ 4 ਅਕਤੂਬਰ ਨੂੰ ਦੁਪਹਿਰ 2 ਫੁੱਟ ਜਿਹੜੀ ਬਾਕੀ ਨੇ ਨੀ ਕਿਹੜਾ ਕੋਲ ਰਿਆਂ ਦੇ ਪ੍ਰਕਾਸ਼ਨ ਤੇ ਜਦੋਂ ਇੱਥੇ ਬਰਸਾਤ ਹੋ ਗਈ ਇਹ ਬੰਦ ਕਰਤਾ ਹੈ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਲਰਟਸ ਆਉਂਦੇ ਨੇ ਜਿਹੜੇ ਸਵਾਹ ਦੇ ਵਿੱਚ ਸਰਸਾ ਦੇ ਵਿੱਚ ਚਰਨ ਗੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਬਹੁਤਾ ਨੁਕਸਾਨ ਨਾ ਹੋਵੇ ਸਾਰੇ ਪ੍ਰਸ਼ਾਸਨ ਨੇ ਸਾਰੀ ਨਜ਼ਰ ਬਣਾਈ ਰੱਖੀ ਹੈ ਕੋਈ ਕਬੜਾ ਆਂਦੀ ਲੋੜ ਨਹੀਂ ਅਸੀਂ ਲੱਗੀ ਹੋਈ ਹਾਂ ਧੰਨਵਾਦ ਜੀ